ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਪਾਪਾ ਮੇਰੀ ਵੀ ਧੀ ਹੈ ਮੇਰੇ ਉੱਤੇ ਇਹਨੇ ਗੰਦੇ ਗੰਦੇ ਸ਼ਬਦ ਕਹੇ ਜਾ ਰਿਹਾ ਕਿ 베ਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸੇ ਦੇ ਘਰ ਨਹੀਂ ਜਾਣਾ ਇਹ ਲੋਕ ਮੈਨੂੰ ਚੋਰ ਸਮਝ ਨਾ ਜਾਂਦੇ ਐ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ कोई दल बदलू कह रहा है मैं है। अपनी धी इस करके ला के आया मैं अज बहुत सच्चे बादशाह तक अरदास जा रहा अपनी धीरे जे किसी गलत काम की कमाई कर दी हो ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਹੋਵੇ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕਣਾ ਰਵੇ ਮੇਰਾ ਕੱਕਣਾ ਰਵੇ ਜਿਹੜੇ ਲੋਕ ਅੱਜ ਮੇਰੀ ਪੀ ਨੂੰ ਮੇਰੇ ਬੱਚਿਆਂ ਨੂੰ ਭੰਡ ਰਿਹਾ ਤੇ ਗੁਰੂਬਾਰਜ ਦੇ ਚਰਨ ਚ ਰਾਜ ਕਰਦਾ ਕਿ ਇਹ ਫੈਸਲਾ ਤੇਰੀ ਜ਼ਿੰਮੇਵਿਚ ਹੈ ਤੇ ਉਹਨਾਂ ਦਾ ਵੀ ਕੱਕਣਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ ਮੇਰੇ ਬੱਚਿਆਂ ਦੇ ਉੱਤੇ ਇਲਜ਼ਾਮ ਲਗਾ ਰਹੇ ਆ ਕਿ ਮਾਨ ਸਾਹਿਬ ਤੁਸੀਂ ਵੀ ਅਜ ਇੱਕ 3 ਮਹੀਨੇ ਦੀ ਦੇ ਬਾਪ ਹੋ ਤੁਹਾਡੀ ਕੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਤੀ ਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਟੀਆ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਪਾਇਆ ਪੰਜਾਬ ਦੇ ਚੋਰਾਂ ਦੇ ਅੱਖ ਦੇ ਵਿੱਚ ਸਰਕਾਰ ਚਲਾਈ ਇਹ ਤੁਸੀਂ ਫੈਸਲਾ ਕਰੋਗੇ ਕੀ ਅਜਕੀਰਾ ਬਾਪ ਤੁਹਾਡੇ ਕੋਲ ਚੋਲੀ ਹਟ ਕੇ ਖੜਾ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮਐਲਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਤੇ ਇਸ ਪੰਜਾਬ ਨੂੰ ਇਨਸਾਫ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕ ਅੱਜ ਮੇਰੇ ਜਿਹੜੇ ਲੋਕ ਲੰਧਨ ਵੈਸਟ ਵਿੱਚ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ ਕਿਸੇ ਨੂੰ ਗੁੰਡੇ ਲੋਕ ਕੋ ਕੁੱਟ ਕੇ ਅੱਜ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੈਸਟ ਦੇ ਵਿੱਚ ਚਲ ਰਿਹਾ ਮੈਂ ਤੁਹਾਨੂੰ ਆਜਾ ਸਾਰਿਆਂ ਦਾ ਧਿਆਨ ਦੇ ਚੋਂ ਧੰਨਵਾਦ ਕਰਦਾ ਮੀਡੀਆ ਦਾ ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ ਤੁਸੀਂ ਮੇਰੇ ਪਰਿਵਾਰ ਮੇਰੇ ਉੱਤੇ ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਲਜ਼ਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤਰ ਇੱਕ ਵੋਟ ਦੇ ਖਾਤਰ ਤੁਸੀਂ ਮੇਰੇ ਪਰਿਵਾਰ ਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਹੋ ਮੇਰੇ ਪਰਿਵਾਰ ਦਾ ਨੀਤੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਸੀਂ ਆਪਣੀ ਨਲਕੀ ਨਹੀਂ ਛੋ ਕਰ ਰਹੇ कि मेरी भी गलती है मेरी भी सरकार की कोई गलती है कि जेडे मुखिया जेड़े लोग मैं इतने बिठाए हुए हैं वह अलंधर दोनों हथा लुट रहे हैं अज गल करा मैं लाटरी की गल करा सट्टे की गल करा माफिया की यह सारा कुछ अज उन्होंने लोग जो चला रहे हैं उन्होंने कहा कि शीतल अग्रवाल ने कहा कि 5 ਤਰੀਕ ਨੂੰ ਮੈਂ ਲਾਈਵ ਹੋ ਕੇ ਜਿਹੜੇ ਮੇ ਕੋਲ ਐਵੀਡੈਂਸ ਹੈ ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ ਇਹਨਾਂ ਦੇ ਐਮ.ਐਲ.ਏ ਅੱਜ ਜੋ ਹਲਾਕ ਮੇਰੇ ਪੰਜਾਬ ਦੇ ਬਣਾਏ ਹੋਏ ਐ ਦੋਨੋਂ ਵਕਤਾਂ ਨਾਲ ਲੁੱਟ ਰਹੇ ਐ ਇਹ ਮੈਂ ਨਹੀਂ ਕਹਿ ਰਿਹਾ ਨਾ ਕੋਈ ਮੇਰਾ ਆਪਣਾ ਨਿੱਜੀ ਭਜੀ ਨੂੰ ਬੋਲਦੇ ਤੇ ਉਹ ਬ੍ਰਦਰ ਯਾਨਾ ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ ਇਹ ਇਹਨਾਂ ਦਾ ਐਮ.ਐਲ.ਏ ਜਲੰਧਰ ਦੇ ਐਮ.ਐਲ.ਏ ਰਮਨ ਅਰੋੜਾ ਜੋ ਜਲੰਧਰ ਤੋਂ ਹੈ ਸੈਂਟਰ ਤੋਂ ਐਮ.ਐਲ.ਏ ਹੈ ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਹੈ ਮੇਰੇ ਕੋਲ ਜੋ ਪਿੱਛੇ ਜੋ ਦੋਣਾਂ ਪਾਸਿਓਂ ਤੋਂ ਜੋ ਮੇਰੇ ਕੋਲ ਐਵੀਡੈਂਸ ਹੈ ਜੋ ਮੇਰੇ ਕੋਲ ਰਿਕਾਰਡਿੰਗ ਹੈ ਉਹ ਇੱਕ बहुत इंपोर्टेंट एविडेंस है और जो मुख्यमंत्री सरदार भगवंत सिंह मान जी की गल मैं भी एक एम एल एलकेदार बलका सिंह भी एक एम एल ए हैलकेत कौर मान जी नकोदर दम एल ए है की गल कले ਰਮਨ अरोड़ा ਜੀ ਦੇ ਘਰ ਹੀ ਤੁਹਾਡੇ ਪੈਂਝ ਕਿਉਂ ਆਂਦੇ ਆ ਤੁਹਾਡੇ ਪੈਂਜੀ ਕੱਲੇ ਰਮਨ अरोड़ा ਜੀ ਦੇ ਘਰ ਹੀ ਕੋਣ ਨੂੰ ਪਸੰਦ ਆਂਦਾ ਕੀ ਗੱਲ ਬਾਕੀ ਕਾਰਕਟਰਤਾ ਦੇ ਘਰਾਂ ਚ ਪੈਂਜੀ ਦਾ ਕਿਹੜਾ ਕੋਣ ਹੀ ਲੱਗਿਆ ਕਿਉਂ ਨਹੀਂ ਜਾ ਪਾਏ ਕਿਉਂਕਿ ਬਾਕੀ ਕਾਰਕਟਰਤਾ ਗਰੀਬ ਹੈ ਬਾਕੀ ਕਾਰਕਟਰਤਾ ਇੰਨਾ ਯੋਗ ਨਹੀਂ ਕਿ ਜੋ ਰਮਨ अरोड़ा ਜੀ ਅੱਜ ਗੱਲਾਂ ਕਰ ਰਹੇ ਆ ਕੀ ਕਸ ਕਿਸ ਤਰੀਕੇ ਦੀਆਂ ਜਿਹੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਐ ਇਹ ਤੁਸੀਂ ਰਮਨ अरोड़ा ਜੀ ਕੋ ਪੁੱਛਤ ਦਿਓ ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ ਇਹ ਨਹੀਂ ਕਿਹਾ ਕਿ ਅਗਰ ਸ਼ੀਤਲੰਗਰਾਲ ਕੋਈ ਐਵੀਡੈਂਸ ਲੈ ਕੇ ਆਏਗਾ ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ ਕੀ ਕਿਹਾ ਇੱਥੇ ਕੋ ਸ਼ੀਤਲਿਆ ਕਹੀ ਜਾਂਦਾ ਫੇਸਬੁੱਕ ਤੇ ਬੋਲੀ ਜਾਂਦਾ ਉਹ ਜਿਹੜਾ ਤੂੰ ਕੱਲ ਕਰਨਾ ਹੈ ਅੱਜ ਕਰ ਹੁਣੇ ਕਰ ਸੀਐਮ ਸਾਹਿਬ ਤੁਹਾਡੀ ਜਿਹੜੀ ਕਬਰਾਰ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ ਉਹ ਹਾਰ ਦਿਖਾਈ ਦੇ ਰਹੀ ਹੈ ਹਾਰ ਹਾਰ ਇਸ ਕਰਕੇ ਦੋਸਤੋ ਮੈਂ ਕੱਲ ਰਾਤ ਨੂੰ ਉਹਨਾਂ ਦਾ ਜਿਹੜਾ ਚੈਲੰਜ ਸੀ ਉਹ ਸੈਪਟ ਕੀਤਾ ਭਾਜੀ ਮੇਰੇ ਭਾਜੀ ਪਲੀਜ਼ ਮੇਰੀ ਗੱਲ ਮੰਨ ਲਓ ਮੈਂ ਬੋਲਦਾ ਫਿਰ ਕਿ ਉਹ ਕਿੱਥੇ ਜਾਣਾ ਹੋਰ ਕਿੱਥੇ ਜਾਣਾ ਮੈਂ ਜਿਹੜਾ ਚੈਲੰਜ ਉਹ ਸੈਪਟ ਕੀਤਾ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਕਿ ਮੈਂ 2 ਵਜੇ ਬਾਉ ਜੀ ਜੀ ਮਰਮ ਚੌਂਕ ਦੇ ਵਿੱਚ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਤੁਹਾਡੇ ਪਰਿਵਾਰ ਵਾਲੇ ਤੁਹਾਡੇ ਹਲਕੇ ਦੇ ਐਮਐਲਏ ਬਾਰੇ ਤੁਹਾਡਾ ਇੱਕ ਨਕਲੀ ਐਡਵਾਈਜ਼ਰ ਜਿਹੜਾ ਕਹਿੰਦਾ ਮੈਂ ਦਿੱਲੀ ਦੀ ਸਰਕਾਰ ਦਾ ਐਡਵਾਈਜ਼ਰ ਹੈ ਉਹਨਾਂ ਦੇ ਐਵੀਡੈਂਸ ਤੁਹਾਡੀ ਕੁਰਸੀ ਤੇ ਰੱਖ ਕੇ ਤੁਹਾਡਾ ਇੰਤਜ਼ਾਰ ਕਰ ਰਿਆ ਸੀ ਤੁਸੀਂ ਨਹੀਂ ਆਏ ਇਥੋਂ ਪਤਾ ਲੱਗਦਾ ਕਿ ਅੱਜ ਮਾਫੀਆ ਦਾ ਜਿਹੜਾ ਰਾਜਾ ਪੰਜਾਬ ਚ ਉਹਨੂੰ ਮੁੱਖ ਮੰਤਰੀ ਸਪੋਰਟ ਕਰ ਰਿਹਾ ਹੈ ਇਥੋਂ ਪਤਾ ਲੱਗ ਰਿਹਾ ਹੈ ਕਿ ਅੱਜ ਜਿਹੜੇ ਇਹਨਾਂ ਦੇ ਐਮਐਲਏ ਚਲਪ ਚਣ ਕਰ ਰਹੇ ਹੈ ਅੱਜ ਉਹਨਾਂ ਨੂੰ ਸਪੋਰਟ ਮੁੱਖ ਮੰਤਰੀ ਕਰ ਰਹੇ ਹੈ ਅਗਰ ਮੁੱਖ ਮੰਤਰੀ ਕਹਿੰਦੇ ਕਿ ਮੈਂ ਇਮਾਨਦਾਰ ਸੀ ਮੇਰੀ ਪਾਰਟੀ ਇਮਾਨਦਾਰ ਹੈ ਤੇ ਤੁਹਾਨੂੰ ਅੱਜ ਇੱਥੇ ਆ ਕੇ ਇਹ ਜਿਹੜੇ ਮੇਰੇ ਐਵੀਡੈਂਸ ਹੈ ਉਹ ਲੈ ਕੇ ਜਾਣੇ ਚਾਹੀਦੇ ਸੀ ਕਿਉਂਕਿ ਇਹ ਜਿਹੜਾ ਐਵੀਡੈਂਸ ਹੈ ਇਹ ਬਹੁਤ ਕੀਮਤੀ ਹੈ ਇਹਦੇ ਵਿੱਚ ਗਰੀਬਾਂ ਦੇ ਕੂੰਡ ਪਸੀਨੇ ਦੀ ਕਮਾਈ ਜਿਹੜੀ ਅੱਜ ਐਮਐਲਏ ਲੁੱਟ ਰਿਹਾ ਦੋਨੋਂ ਤੁਹਾਡੇ ਨਾਲ ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਰਮਨ ਅਰੋੜਾ ਐਮ ਐਲ ਏ ਸੈਂਟਰ ਕਹਿ ਰਿਹਾ ਇਹਨਾਂ ਜਵਾਨ ਦਿਓ ਤੁਸੀਂ ਨਹੀਂ ਪਹੁੰਚੇ ਮੈਂ ਮੀਡੀਆ ਦੇ ਮਾਧਮ ਨਾਲ ਪੁੱਛਣਾ ਚਾਹਨਾ ਕਿ ਜਿਹੜੀ ਇਹ ਜਿਹੜੀਆਂ ਰਿਕਾਰਡਿੰਗ ਹੈ ਇਹ ਸਰਕੋਡਿੰਗ ਦੇ ਉੱਤੇ ਕੀ ਕਾਰਵਾਈ ਕਰੋਗੇ ਕੀ ਤੁਸੀਂ ਅੱਜ ਇਹਨਾਂ ਲੋਕਾਂ ਨੂੰ ਜਿਹੜੇ ਲੋਕ ਹਜ਼ਾਰਾਂ ਦੀ ਕਿੱਤੀ ਇੱਥੇ ਖੜੇ ਐ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਇਦਾਂ ਦੇ ਲੋਕਾਂ ਨੂੰ ਹੋਰ ਹੱਲਾਸ਼ੇਰੀ ਦੋਗੇ ਕਿ ਜਾਂ ਇਹਨਾਂ ਦੇ ਖਿਲਾਫ ਕਾਰਵਾਈ ਕਰੋਗੇ ਅੱਜ ਇਹ ਜਨਤਾ ਪੁਛਦੀ ਜਲੰਧਰ ਵਚਦੀ ਕਿ ਤੁਸੀਂ ਚੋਰਾਂ ਦੇ ਨਾਲ ਖੜੇ ਹੋ ਕਿ ਜਾਂ ਤੁਸੀਂ ਵੀ ਉਹਨਾਂ ਦੇ ਮੁਖੀਆ ਬਣ ਕੇ ਇਸ ਪੰਜਾਬ ਨੂੰ ਲੁੱਟ ਰਹੇ ਹੋ ਇਹ ਤੁਸੀਂ ਜਵਾਬ ਦਿਓ ਮੈਂ ਨਹੀਂ ਦੇ ਸਕਦਾ ਇਹ ਜਵਾਬ ਤੁਹਾਡੇ ਹੱਥ ਦੇ ਵਿੱਚ ਹੈ ਬਾਕੀ ਮੇਰੇ মিডিਆ ਦੇ ਸਾਥੀਓ ਇਹ ਹੈ ਜੀ ਜਿਹੜੀ ਸਾਰੀਆਂ ਰਿਕਾਰਡਿੰਗ ਸਾਰੇ ਐਵੀਡੈਂਸ ਇਹ ਮੈਂ ਮੁੱਖ ਮੰਤਰੀ ਸਾਹਿਬ ਨਹੀਂ ਪਹੁੰਚੇ ਚਲੋ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਇਸ ਡੱਬੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਦਾ ਜਿਹੜਾ ਗਿਫਟ ਹੈ ਇਹ ਮੈਂ ਉਹਨਾਂ ਤੱਕ ਪਹੁੰਚਾਵਾਂਗਾ ਅਗਰ ਉਹ ਨਹੀਂ ਆ ਸਕੇ ਮੈਂ ਇਸ ਗੱਲ ਦੀ ਵੀ ਇਸ ਗੱਲ ਦੀ ਵੀ ਛੋਟੀ ਲੈ ਕੇ ਜਾ ਰਿਹਾ ਹਾਂ ਮੈਂ ਚੱਲ ਕੇ ਜਿੰਨ ਨੂੰ ਤਿਆਰ ਆਂ ਮੁਕਮਤੀ ਦੱਸ ਦੇ ਕਿੱਥੇ ਆ ਕੇ ਦੇਣੀ ਆ ਮੈਂ ਫਿਰ ਵੀ ਜਾ ਕੇ ਜਿੰਨ ਨੂੰ ਤਿਆਰ ਆਂ ਔਰ ਇਸ ਤੋਂ ਇਲਾਵਾ ਇਹ ਜਿਹੜੀ ਉਹ ਵੀ ਮੈਂ ਪੈਨ ਡਰਾਈਵ ਦਿਖਾਈ ਸੀ ਫੋਟੋ ਦੇ ਮਾਧਮੇਨ ਦੇ ਨਾਲ ਇਹ ਪੈਨ ਡਰਾਈ ਮੈਂ ਪੈਕਿੰਗ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਰਿਕਾਰਡਿੰਗਾਂ ਆਈਆਂ ਕਈ ਇਸ ਪੰਜਾਬ ਦੇ ਹਿਜਤੀ ਜਿਹੜੇ ਪੰਜਾਬ ਦੀ ਆਵਾਜ਼ ਬਣ ਕੇ ਪੰਜਾਬ ਦਾ ਦਰਦ ਲੈ ਕੇ ਕਈ ਵਾਰ ਤੁਹਾਨੂੰ ਪਤਾ ਹੈ ਇਹਨਾਂ ਦੇ ਮਨਿਸਟਰ ਲਾਲਚੰਦ ਕਟਾਰੂ ਦੀ ਵੀ ਇਦਾਂ ਹੀ ਪੈਨ ਡਰਾਈਵ ਗਈ ਸੀ ਇਦਾਂ ਹੀ ਪੈਨ ਡਰਾਈ ਜਿਹੜਾ ਨਾਲ ਦੇ ਹਲਕੇ ਤੋਂ ਮਨਿਸਟਰ ਸਰਦਾਰ ਪ੍ਰਕਾਸ਼ ਸਿੰਘ ਮੈਂ ਚਾਹਨਾ ਕਿ ਇਹ ਪਿੰਡ ਰਾਈ ਉਹਨਾਂ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਦੇ ਲੋਕਾਂ ਨੂੰ ਕਹਿਣਾ ਚਾਹਨਾ ਹੈ ਇਹਨਾਂ ਦੇ ਚਰਨਾਂ 'ਚ ਨਮਨ ਕਰਨਾ ਚਾਹਨਾ ਹੈ ਕਿ ਇਸ ਜਿਹੜੀ ਪਿੰਡ ਰਾਈ ਦੀ ਜਾਂਚ ਵਟਾ ਤੋਂ ਵਟੇ ਅਧਿਕਾਰੀ ਕੋ ਕਰਾਈ ਜਾਵੇ ਮੈਨੂੰ ਇਸ ਗੱਲ ਦੀ ਗਰੰਟੀ ਇਸ ਗੱਲ ਦਾ ਵਾਅਦਾ ਅੱਜ ਪਾਰਟੀ ਦੇ ਮੇਰੇ ਸੀਨੀਅਰ ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪਿੰਡ ਰਾਈ ਵੈ ਇਹ ਲੀਗਲ ਤਰੀਕੇ ਦੇ ਨਾਲ ਕਿਦਾਂ ਕਾਰਵਾਈ ਕਰਨੀ ਹੈ ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਇਹ ਮੇਰੇ ਪੰਜਾਬ ਨੂੰ ਰੰਦਾ ਕਹਿੰਦਾ ਲੁੱਟ ਕੇ ਲੈ ਜਾਣਗੇ ਦੋਸਤੋ ਅਗਰ ਮੈਂ ਕਿਸੇ ਗੱਲ ਤੋਂ ਮੁਕਰਾਂ ਮੈਂ ਕਿਸੇ ਗੱਲ ਤੋਂ ਅਗਰ ਮੈਂ ਜਿਹੜੇ ਐਵੀਡੈਂਸ ਨਹੀਂ ਦੇ ਸਕਿਆ ਜੇ ਮੇਰੇ ਵਿੱਚ ਕੋਈ ਕਮੀ ਹੋਈ ਤੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹਨਾ ਕਿ ਜਿੰਨੀ ਮਰਜ਼ੀ ਸਖਤ ਤੋਂ ਸਖਤ ਕਾਰਵਾਈ ਮੇਰੇ ਉੱਤੇ ਕਰ ਦਿਓ ਮੈਂ ਜੇਲ੍ਹ ਜਾਣ ਨੂੰ ਵੀ ਤਿਆਰ ਬੈਠਾ ਮੈਂ ਤਿਆਰ ਹਾਂ ਪਰ ਜਨਤਕ ਕਰਨ ਦਾ ਕਿਹਨ ਨੂੰ ਦੇਣੀ ਸੀ ਜਨਤਕ ਦੇਣੀ ਕਿ ਤੁਸੀ ਸੀ ਇਹਨੂੰ ਲੋਕਾਂ ਦਾ ਜਿਹੜੀ ਆਵਾਜ਼ ਹੈ ਇਹ ਪਹੁੰਚੇਗੀ ਪਰ ਪਹਿਲਾ ਜਿਹੜਾ ਮੇਰਾ ਰਾਈਟ ਹੈ ਉਹ ਸੀਐਨ ਨੂੰ ਦੇਂਦਾ ਰਾਈਟ ਹੈ ਰਾਈਟ ਔਰ ਕੁਬਾਜ਼ ਮੇਰੀ ਪਾਰਟੀ ਦੇ ਸੀਨੀਅਰ ਲੋਕ ਖੜੇ ਆ ਉਹ ਜੇ ਜੋ ਵੀ ਲੀਗਲ ਲੋਕ ਕਹਿਣਗੇ ਰਿੰਗੂ ਜੀ ਭਾਜੀ ਖੜੇ ਆ ਇਹ ਮੇਰੇ ਇਲੈਕਸ਼ਨ ਦੇ ਚਾਰਜ ਹੈ ਇਹ ਸ਼ਾਮਿਲ ਨੇ ਇੱਕ ਆਡੀਓ ਪਿੰਨ ਲੋਕ ਸ਼ਾਮਿਲ ਨੇ ਬਤਾਏ ਕਿ ਨੇ ਮੰਤਰੀ ਨੇ ਫੋਨ ਨਹੀਂ ਇਹ ਜੀ ਰਮਨ अरोड़ा ਜੀ ਉਹਨਾਂ ਦੇ ਪਰਿਵਾਰ ਬਾਰੇ ਕਹਿ ਰਿਹਾ ਕਿਦਾਂ ਮੈਂ ਬਦਲੀਆਂ ਕਰਾਨੀਆਂ ਜੋ ਕਹਿ ਰਿਹਾ ਉਹ ਸਾਰੇ ਐਵੀਡੈਂਸ ਮੈਂ ਮੁੱਖ ਮੰਤਰੀ ਤੱਕ ਪਹੁੰਚਾਉਂਗਾ ਇਹ ਮੈਨੂੰ ਰੇਟ ਕੀ ਪਤਾ ਇਹ ਲੀਗਲ ਜਾ ਕੇ ਦੱਸਣਗੇ ਉਹਨਾਂ ਤੂੰ ਔਰੇ ਤੁਲਾਵਾ ਔਰੇ ਤੁਲਾਵਾ ਮੈਨੂੰ ਤੋੜਨ ਦੇ ਲਈ ਜਿਹੜੇ ਲੋਕ ਕਹਿੰਦੇ ਆ ਜੀ ਮੇਰਾ ਲਾਟਰੀ ਦਾ ਕੰਮ ਹੈ ਮੇਰਾ ਮਾਫੀਆ ਦਾ ਕੰਮ ਹੈ ਮੈਨੂੰ ਇੱਕ ਚੁਣਿਆ ਹੋਇਆ ਐਮਐਲਏ ਚੁਣਿਆ ਹੋਇਆ ਵਿਧਾਇਕ 25 ਲੱਖ ਰੁਪਏ ਦੀ ਆਫਰ ਦੇ ਰਿਹਾ ਕਿ ਤੇਰੇ ਹਲਕੇ ਦਾ 25 ਲੱਖ ਰੁਪਿਆ ਤੇਰਾ ਹਿੱਸਾ ਜਿਹੜਾ ਹੈ ਉਹ ਇਸ ਮਹੀਨੇ ਮਰ ਗਿਆ ਤੂੰ ਧਰਨਾ ਕਿਉਂ ਲਗਾਇਆ اے ਰਮਨ अरोड़ा ਜੀ ਐਮਐਲਏ ਸਾਹਿਬ ਕਹਿ ਰਹੇ ਹੈ ਇਹ ਮੈਂ ਨਹੀਂ ਕਹਿ ਰਿਹਾ ਇਹ ਹੋਣ ਮੁੱਖ ਮੰਤਰੀ ਨੱਥੀ ਘਤਾਰ ਤੇ ਦੱਸੇ ਕਿ ਜੇ ਅਸਤੀਫਾ ਦੇਣਾ ਹੈ ਕਿ ਜਾਂ ਰਮਨ ਰੋਡ ਦੇ ਖਿਲਾਫ ਕਾਰਵਾਈ ਕਰਨੀ ਹੈ ਇਹ ਜਵਾਬ ਤੁਸੀਂ ਮੁੱਖ ਮੰਤਰੀ ਤੋਂ ਪੁੱਛੋ ਮੇਰੀ ਵਾਈਫ ਤੇ ਮੇਰੀ ਬੇਟੀ ਕਿੱਥੇ ਆ ਜਾਓ ਮੈਂ ਮੈਂ ਮੈਨੂੰ ਮੈਚ ਕਰਕੇ ਅੱਜ ਮੇਰੇ ਉੱਤੇ ਮੈਨੂੰ ਧਮਕੀਆਂ ਮੈਨੂੰ ਡਰਾਉਣ ਦੇ ਲਈ ਮੇਰੇ ਪਰਿਵਾਰ ਨੂੰ ਮਾਰਨ ਦੇ ਲਈ ਅੱਜ ਬਹੁਤ ਖੁਸ਼ ਜਿਹੜੇ ਖੇਲ ਰਚੇ ਜਾ ਰਹੇ ਆ ਕੱਲ ਫੋਨ ਦਿਓ ਮੇਰਾ ਫੋਨ ਦਿਓ ਕੱਲ ਮੈਂ ਡੀਜੀਪੀ ਸਾਹਿਬ ਨੂੰ ਪਰਸੂ ਰਾਤ ਦਾ ਮੇਲ ਕੀਤੀ ਹੋਈ ਹੈ ਇਹ ਲੋਕ ਕਿ ਜਿਹੜੀ ਰਿਕਾਰਡਿੰਗ ਮੈਂ ਬਾਹਰ ਨਾ ਕਰ ਸਕਾਂ ਮੈਨੂੰ ਪਾਕਿਸਤਾਨ ਤੋਂ ਧਮਕੀਆਂ ਆ ਰਹੀਆਂ ਮੇਰੇ ਬੱਚਿਆਂ ਨੂੰ ਮਾਰਨ ਦੇ ਲਈ ਇਹ ਨੰਬਰ ਹੈ ਇਹ ਲੋਕ ਅੱਜ ਮੇਰਾ ਪਰਿਵਾਰ ਖਤਮ ਕਰਨਾ ਚਾਹੁੰਦੇ ਆ ਇਹ ਲੋਕ ਮੈਨੂੰ 2 ਦਿਨ ਪਹਿਲੇ 2:20 ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ +92 ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ ਤੇਰਾ ਪੁੱਤ ਮਾਰ ਦਿਆਂਗੇ ਇਹਨਾਂ ਦੀ ਲਾਸ਼ ਨਹੀਂ ਲੱਭੇਗੀ ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ ਇਹ ਇੱਕ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ 5 ਤਰੀਕ ਪੇਸ਼ ਹੋਵਾਂਗਾ ਅੱਜ ਇੱਕ ਕੱਲ ਦਾ ਨਾ ਹੋਰ ਪ੍ਰੋਮਿਸ ਕਰਨ ਜਾ ਰਹੇ ਆ ਤੁਹਾਡੇ ਵਿੱਚ ਮੈਂ ਵੀ ਇੱਕ ਇਨਸਾਨ ਹਾਂ ਮੈਂ ਵੀ ਇੱਕ ਆਪਾ ਦਾ ਮੈਂ ਵੀ ਇੱਕ ਆਪਾ ਮੇਰੀ ਵੀ ਧੀ ਹੈ ਮੇਰੇ ਉੱਤੇ ਇਨੇ ਗੰਦੇ ਗੰਦੇ ਸ਼ਬਦ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ ਕਿ ਮੈਂ ਕੱਲ ਨੂੰ ਕਿਸੇ ਦੇ ਘਰ ਨਹੀਂ ਜਾਣਾ ਏ ਲੋਕ ਮੈਨੂੰ ਚੋਰ ਸਮਝਦੇ ਆ ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਚੱਕਾ ਕਹਿ ਰਿਹਾ ਕੋਈ ਦਲਬਤ ਨੂੰ ਕਹਿ ਰਿਹਾ ਕੀ ਇਸ ਕਰਕੇ ਲੈ ਕੇ ਆਇਆ ਮੈਂ ਅੱਜ ਉਹ ਸੱਚੇ ਬਾਦਸ਼ਾਹ ਦੇ ਗਿਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਵੇ ਕਦੀ ਮੈਂ ਕਿਸੇ ਗਲਤ ਕੰਮ ਕਰਨ ਲਈ ਕਿਸੇ ਨੂੰ ਸ਼ੈਂਟਰ ਦਿੱਤੋ ਹੋਵੇ ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਕੜਾ ਰੋਵੇ ਮੇਰਾ ਕੱਕੜਾ ਰੋਵੇ ਜਿਹੜੇ ਲੋਕ ਅੱਜ ਮੇਰੀ ਧੀ ਨੂੰ ਮੇਰੇ ਬੱਚਿਆਂ ਨੂੰ ਭੰਡ ਰਿਆ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਰਾਜ ਕਰਦਾ ਕਿ ਇਹ ਫੈਸਲਾ ਤੇਰੀ ਇੱਛਾ ਦੇ ਵਿੱਚ ਹੈ ਤੇ ਉਹਨੇ ਦਾ ਵੀ ਕੱਕ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਿਹਾ ਮੇਰੇ ਬੱਚਿਆਂ ਤੇ ਉੱਤੇ ਇਲਜ਼ਾਮ ਲਗਾ ਰਿਹਾ ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਮਾਨ ਸਾਹਿਬ ਤੁਸੀਂ ਵੀ ਅੱਜ ਇੱਕ ਤਿੰਨ ਮਹੀਨੇ ਧੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਤੀਕੀ ਕਹੇਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਕੀ ਗੱਲ ਮੇਰਾ ਬਾਪ ਪੰਜਾਬ ਦੀ ਟੀਆ ਨਾਲ ਫੈਸਲਾ ਨਹੀਂ ਕਰ ਪਾਇਆ ਪੰਜਾਬ ਦੇ ਲੋਕਾਂ ਦਾ ਖੜਾ ਨਹੀਂ ਹੋ ਪਾਇਆ ਪੰਜਾਬ ਦੇ ਚੋਰਾਂ ਦੇ ਅੱਖ ਦੇ ਵਿੱਚ ਸਰਕਾਰ ਚਲਾਈ ਇਹ ਤੁਸੀਂ ਫੈਸਲਾ ਕਰੋਗੇ ਕਿ ਅੱਜ ਇੱਕ ਧੀ ਦਾ ਬਾਪ ਤੁਹਾਡੇ ਕੋਲ ਚੋਲੀ ਹਟ ਕੇ ਖੜੇ ਇਸ ਕਰਕੇ ਕਿ ਇਹ ਜਿਹੜੇ ਡਾਕੂ ਐਮ ਐਲ ਏ ਜਿਹੜੇ ਡਾਕੂ ਤੁਹਾਡੇ ਐਡਵਾਈਜ਼ਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਦੇਓ ਇਸ ਪੰਜਾਬ ਨੂੰ ਸਾਫ਼ ਦੇ ਦਿਓ ਤੇਰੀ ਮੈਂ ਅਪੀਲ ਕਰਨ ਦੇ ਲਈ ਆਇਆ ਕਿ ਇਹ ਤੁਸੀਂ ਲੋਕੋ ਅੱਜ ਮੇਰੇ ਜਿਹੜੇ ਲੋਕ ਜਲੰਧਰ ਵੈਸਟ ਦੇ ਆ ਉਹ ਬਹੁਤ ਦੁਖੀ ਆ ਕਿਸੇ ਦੇ ਪਰਚੇ ਦੀ ਧਮਕੀ ਕਿਸੇ ਦੀ ਫੈਕਟਰੀ ਬੰਦ ਕਰਾਉਣ ਦੀ ਧਮਕੀ ਕਿਸੇ ਨੂੰ ਗੁੰਡੇ ਲੋਕਾਂ ਕੋ ਧਮਕੀ ਅੱਜ ਬਦਮਾਸ਼ਾਂ ਦਾ ਜਿਹੜਾ ਬੋਲ ਵਾਲਾ ਉਹ ਵੈਸਟ ਦੇ ਵਿੱਚ ਚੱਲ ਰਿਹਾ ਅੱਜ ਬਦਮਾਸ਼ ਇੱਥੇ ਜਲਸੇ ਕਰਾ ਰਹੇ ਆ ਇੱਥੇ ਬਦਮਾਸ਼ ਪੁਲਿਸ ਉਹਨਾਂ ਨੂੰ ਜਾ ਕੇ ਪਰਨੇ ਪੁਵਾਰੀ ਹੈ ਇਤਾਂ ਦੇ ਹਾਲਾਤ ਮੈਂ ਕਦੀ ਨਹੀਂ ਦੇਖੇ ਸੀ ਇਹ ਬੱਚੋ ਮੈਂ ਤੁਹਾਡਾ ਬੱਚਾ ਇਹ ਜਿਹੜੇ ਝੂਟੜੇ ਬੱਚੇ ਖੜੇ ਐ ਇਹਨਾਂ ਦੇ خاطر ਇਹ ਪੈਂਸਲਾ ਕਰਿਓ ਸੱਚੋ ਝੂਠ ਦੀ ਜੜੀ ਲੜਾਈ ਐ ਔਰ ਇਹ ਉੱਤੇ ਤੁਸੀਂ ਮੋਰ ਲਗਾਣੀ ਐ ਜੇ ਤੁਹਾਨੂੰ ਲੱਗਦਾ ਕਿ ਮੈਂ ਹਲਕੇ ਨੂੰ ਬਰਬਾਦ ਕਰ ਰਿਹਾ ਹਾਂ ਤੇ ਮੈਨੂੰ ਵੋਟ ਨਾ ਪਾਈਓ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਡਾਕੂ ਜਿਹੜੇ ਚੋਰ ਅੱਜ ਮੇਰੇ ਹਲਕੇ ਨੂੰ ਲੁੱਟ ਰਹੇ ਐ ਤੇ ਇਹਨਾਂ ਨੂੰ 10 ਤਰੀਕ ਸਵੱਚਾ ਦਿਓ ਤੇ ਔਰ ਤੋਂ ਬਾਅਦ ਇਹ ਮੇਰੀ ਪਾਰਟੀ ਖੜੀ ਐ ਏ ਮੇਰੇ ਲੋਕ ਖੜੇ ਐ ਇਹ ਤੁਹਾਨੂੰ ਇਨਸਾਫ ਦਿਵਾਣਗੇ ਇਸ ਗੱਲ ਦੀ ਗਰੰਟੀ ਐ ਇਸ ਗੱਲ ਦਾ ਮੈਂ ਵਿਸ਼ਵਾਸ ਦਿੰਦਾ ਤੁਹਾਡਾ ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਬਹੁਤ-ਬਹੁਤ ਸ਼ੁਕਰੀਆ ਕਰਦਾ ਜੇ ਕੋਈ ਗਲਤੀ ਕੋਈ ਭੁੱਲ ਚੁੱਕ ਹੋ ਗਈ ਹੋ ਗਈ ਮੈਨੂੰ ਮਾਫ ਕਰਿਓ